ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਤੋਂ, ਕੀ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ? ਨਾ ਲੜੋ ਸਾਡੇ ਵਾਸਤੇ ਸਾਡੇ ਵਾਸਤੇ ਨਾ ਲੜਿਓ।
ਵੀਰ ਮੇਰੇ,
ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਤੁਹਾਨੂੰ ਕੋਈ ਕਿਹਾ ਸੀ?
ਹੈ ਕਮਾਲ ਦੀ ਗੱਲ ਹੈ। ਮੈਂ ਲੈਣ ਵਾਸਤੇ ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਖੁੱਲੀ ਲੈ ਲਓ।
ਬਾਈ, ਇਹ ਐਂਬੂਲੈਂਸ ਵਾਲੇ ਬੰਦੇ ਢੋ ਰਹੇ ਆ, ਪਿਛਲੇ ਟਾਕੀ ਖੋਲ।
ਬੰਦੇ ਬਿਠਾਏ ਵੇ ਵਿੱਚ ਬਈ, ਇਹ ਦੇਖੋ ਸਕੂਟਰ ਭਜਾਏ ਵੇ। ਉਹ ਤਾਰੋ ਏ, ਪੈਸੇ ਢੋਰੇ ਬੰਦੇ ਤਾਰੋ।
ਬੱਲੇ, ਉਹ ਕੌਣ ਸਾ ਬਿਮਾਰ ਹੈ?
ਬੱਲੇ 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 ਬੱਲੇ, ਬੱਲੇ ਬੱਲੇ ਬੱਲੇ, ਕੋਈ ਨਹੀਂ ਹੈ।
ਹੋ ਗਿਆ।
ਬੱਲੇ ਬੱਲੇ,
ਚਾਹ ਪਾਣੀ ਪੀਓ।
ਅੱਜ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲਿਆ ਰਾਤ ਚੁੱਕਿਆ ਗਿਆ ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਕੋਈ ਨਹੀਂ, ਰੋਕ ਲਓ ਘੰਟਾ ਕੋਈ।
ਉਹ ਜੇ ਬੰਦ ਹੈ ਸਾਰੇ ਵਾਸਤੇ।
ਉਹ ਵੀ ਦੇਖੋ, ਬੀਐਸਐਫ ਵਾਲੇ ਜਾਂ ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
6 ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ ਦੱਸੋ? ਆਹ ਕੀ ਕਹਿੰਦਾ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ। ਚੁੱਕ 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 ਖਾਣ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਛੱਡੂ ਸੱਟ।
ਕਿਸਾਨੀ ਅੰਦੋਲਨ ਨੂੰ ਲੈ ਕੇ ਪੰਜਾਬ ਬੰਦ ਦਾ ਅੱਜ ਹਰ ਪਾਸੇ ਅਸਰ ਹੁੰਦਾ ਦਿਖਾਈ ਦਿੱਤਾ ਹੈ। ਲਗਭਗ ਹਰ ਪਾਸੇ ਬਾਜ਼ਾਰ, ਸੜਕ ਆਵਾਜਾਈ, ਰੇਲਵੇ ਸੇਵਾਵਾਂ ਤੋਂ ਲੈ ਕੇ ਹਰ ਚੀਜ਼ ਬੰਦ ਦਿਖਾਈ ਦਿੱਤੀ ਹੈ। ਇਸ ਦੌਰਾਨ ਹੀ ਕਈ ਥਾਵਾਂ ਤੇ hungama ਵੀ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਬਹਿਸਬਾਜ਼ੀ ਹੁੰਦੀ ਦਿਖਾਈ ਦਿੱਤੀ ਹੈ। ਕਈ ਥਾਵਾਂ ਤੇ ਰਾਹਗੀਰ, ਕਈ ਥਾਵਾਂ ਤੇ ਦੁਕਾਨਦਾਰ ਕਿਸਾਨਾਂ ਨਾਲ ਬਹਿਸਦੇ ਦਿਖਾਈ ਦਿੱਤੇ ਨੇ। ਗੱਲ ਅਜਿਹੀ ਪਹਿਲੀ ਤਸਵੀਰ ਦੀ ਕਰਦੇ ਹਾਂ ਜੋ ਖੰਨਾ ਤੋਂ ਸਾਹਮਣੇ ਆਈ ਸੀ, ਜਿੱਥੇ ਕਿਸਾਨਾਂ ਵੱਲੋਂ ਹਾਈਵੇ ਤੇ ਧਰਨਾ ਲਗਾਇਆ ਗਿਆ ਸੀ। ਇਸ ਦੌਰਾਨ ਕੁਝ ਰਾਹਗੀਰ ਕਿਸਾਨਾਂ ਨਾਲ ਅੱਗੇ ਜਾਣ ਨੂੰ ਲੈ ਕੇ ਬਹਿਸਦੇ ਦਿਖਾਈ ਦਿੱਤੇ ਨੇ ਤੇ ਇਸ ਹੰਗਾਮੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ।
ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ। ਕੋਈ ਨਾ ਦਵਾਈ ਲੈਣੀ ਹੈ ਕਿਸੇ ਤੋਂ, ਕੀ ਰੋਡ ਜਾਮ ਕਰਕੇ ਬਹਿ ਜਾਂਦੇ ਹੋ।
ਇੱਕ ਮਿੰਟ, ਹਾਂਜੀ।
ਤੁਸੀਂ ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ
ਤੁਸੀਂ? ਇੱਕ ਮਿੰਟ, ਇੱਕ ਮਿੰਟ। ਉਹ ਯਾਰ,
ਕਿਉਂ ਲੜੇ ਸੀ? ਕਿਉਂ ਲੜੀਏ ਅਸੀਂ? ਆਪਣਾ ਕਰਦੇ ਹਾਂ।
ਤੁਹਾਡੇ ਹੱਕਾਂ ਦੀਆਂ ਗੱਲਾਂ ਹੈ,
ਸਾਡੇ ਹੱਕ ਦੀਆਂ, ਨਾ ਲੜੋ ਸਾਡੇ ਵਾਸਤੇ।
ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਦਿਖਾਉਂਦਾ ਪਿਆ, ਜਾਣ ਨਹੀਂ ਦਿੰਦੇ ਪਏ।
ਫਿਰ ਤੁਸੀਂ ਲੋਕਾਂ ਤੋਂ ਤੰਗ, ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਹ ਵੀਰ ਮੇਰੇ, ਤੁਹਾਨੂੰ ਐਮਰਜੈਂਸੀ।
ਸਾਡੀ ਸਰਕਾਰ ਐਮਰਜੈਂਸੀ ਤੇ ਦਵਾਈ ਲੈਣੇ ਇੱਥੋਂ
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ ਬਾਈ?
ਵੀਰੇ, ਇੱਕ ਦਿਨ ਪਹਿਲਾਂ ਲਾ ਲੈਂਦੇ, ਐਡ ਨਹੀਂ ਦੱਸਿਆ ਨਹੀਂ।
ਦਿੱਤੇ ਨਹੀਂ।
ਇੱਕ ਦਿਨ ਪਹਿਲਾਂ ਲੈਂਦੇ।
ਦਿੱਤੀ ਨਹੀਂ ਇਹਨਾਂ ਨੇ ਦਵਾਈ।
ਓ ਯਾਰ, ਇੱਕ ਮਿੰਟ।
ਕਿੱਥੋਂ ਕੱਢਦੀ ਯਾਰ? ਮੈਨੂੰ ਉੱਥੇ ਤੁਰ ਕੇ ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ?
ਸਮਰਾਲਾ ਰੋਡ ਪੁਲਿਸ ਵਾਲੇ ਰੋਕਦੇ ਨੇ।
ਤੋਂ ਤਾਂ ਕੋਈ ਖੜਾ ਹੀ ਨਹੀਂ ਵੀਰ ਆ ਮੈਨੂੰ ਯਾਰ, ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ?
ਤੁਹਾਡੇ ਤੇ ਹੀ ਰੋਕਾਂਗੇ। ਹੁਣ ਤੁਸੀਂ ਇੱਥੇ ਰੋਕ ਕੇ ਬੈਠੇ ਤਾਂ ਇੱਥੇ ਤੁਹਾਡੇ ਨਾਲ।
ਅਜਿਹੀ ਹੀ ਇੱਕ ਹੋਰ ਤਸਵੀਰ ਮੰਡੀ ਗੋਬਿੰਦਗੜ੍ਹ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਕਿਸਾਨ ਬਾਜ਼ਾਰ 'ਚ ਦੁਕਾਨਾਂ ਬੰਦ ਕਰਨ ਲਈ ਗਏ ਸੀ ਤੇ ਇਸ ਦੌਰਾਨ ਕਿਸਾਨਾਂ ਤੇ ਦੁਕਾਨਦਾਰਾਂ ਵਿਚਾਲੇ ਤਿੱਖੀ ਤਕਰਾਰਬਾਜ਼ੀ ਹੋਈ ਹੈ। ਆਖਰ ਕੀ ਬਣੇ ਸਨ ਮੌਕੇ ਦੇ ਹਾਲਾਤ, ਇਹ ਤੁਸੀਂ ਖੁਦ ਹੀ ਦੇਖ ਲਓ।
ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀਆਂ ਨਹੀਂ ਦੇਣ ਦਿੰਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ? ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਅੱਡੀ ਅੱਡੀ ਫੋਰਚੂਨਰ, ਅੱਡੀ ਅੱਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ? ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ, ਸਾਨੂੰ ਕਰਜ਼ੇ ਮਾਫ ਹੁੰਦੇ,
ਲੋਨ ਤੁਹਾਡੇ ਨੇ ਲੋਨ ਮਾਫ ਹੁੰਦੇ, ਤੁਹਾਡੇ ਹੁੰਦੇ ਨੇ ਲੋਨ ਮਾਫ
ਹੁੰਦੇ ਆ।
ਪੰਜਾਬ ਬੰਦ ਹੋਊਗਾ, ਤੁਸੀਂ ਤਾਂ ਝੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ, ਇਹ ਬੰਦ ਤੁਸੀਂ ਕਰਾ ਰਹੇ ਹੋ।
ਅਜਿਹੀ ਹੀ ਇੱਕ ਤੀਜੀ ਹੋਰ ਤਸਵੀਰ ਮੋਹਾਲੀ ਦੇ ਲਾਲੜੂ ਤੋਂ ਸਾਹਮਣੇ ਆਈ ਹੈ, ਜਿੱਥੇ ਦੱਪਰ ਟੋਲ ਪਲਾਜ਼ਾ ਤੇ ਜਦੋਂ ਕਿਸਾਨਾਂ ਵੱਲੋਂ ਇੱਕ ਐਂਬੂਲੈਂਸ ਨੂੰ ਰੋਕਿਆ ਗਿਆ, ਐਂਬੂਲੈਂਸ ਨੂੰ ਲੰਘਾਉਣ ਲਈ ਜਦੋਂ ਕਿਸਾਨਾਂ ਨੇ ਐਂਬੂਲੈਂਸ ਦੇ ਅੰਦਰ ਦੇਖਿਆ ਤਾਂ ਕਿਸਾਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜੀ ਹਾਂ, ਕਿਉਂਕਿ ਐਂਬੂਲੈਂਸ 'ਚ ਮਰੀਜ਼ਾਂ ਦੀ ਥਾਂ ਵੱਡੀ ਗਿਣਤੀ 'ਚ ਸਵਾਰੀਆਂ ਮੌਜੂਦ ਸੀ। ਸਾਹਮਣੇ ਆਏ ਇਸ ਮਾਮਲੇ ਤੋਂ ਬਾਅਦ ਕਿਸਾਨਾਂ ਵੱਲੋਂ ਸਾਰੇ ਯਾਤਰੀਆਂ ਨੂੰ ਐਂਬੂਲੈਂਸ 'ਚੋਂ ਬਾਹਰ ਕੱਢਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਐਂਬੂਲੈਂਸ ਦੇ ਵਿੱਚ 45 ਯਾਤਰੀ ਸਵਾਰ ਸੀ।
ਐਂਬੂਲੈਂਸ ਮਨਾ ਬੰਦਿਆਂ ਨੂੰ ਢੋ ਰਹੇ ਆ ਨਾ, ਬੰਦੇ ਖੜੇ ਆ ਉਰਾ। कहाँ जा रहे हैं तुम्हें भाई? कहाँ जा रहे हैं? कहाँ ते बैठे तुम्हें?
नहीं, यहीं से बैठे थोड़ी, 1 किलोमीटर दूर से बैठे हैं।
ITI ਪਾ ਦੇ।
ITI ਪਾ ਦੇ ਅੱਗੇ।
ਅੱਛਾ, 1 ਕਿਲੋਮੀਟਰ ਦੂਰ।
ਸਵਾਰੀਆਂ ਦੇ
ਕਿਤਨੇ ਵਾਲੇ ਆ ਸਾਨੂੰ ਉਧਰ ਜਾ ਕੇ ਨਹੀਂ ਹੈ। ਇਹ ਦੇਖੋ ਜੀ, ਸਵਾਰੀਆਂ ਮੀਡੀਆ ਨੂੰ ਬੁਲਾਓ। ਕਿਹੜਾ ਹਸਪੀਟਲ ਹੈ? ਕਿਹੜਾ ਹਸਪੀਟਲ ਹੈ? कहाँ ते आए तुम्हें, कहाँ ते आए?
सर, मेरे को इंडियन, मैं इंडियन आर्मी में हूँ, मेरे को ड्यूटी पे जाना है।
ड्यूटी पे जाना नहीं, यो इनकी गलत बात है। एम्बुलेंस है यो सहूलत वास्ते, मरीजां वास्ते। यो आप
ਬਾਤ ਸੁਣ ਸਵਾਰੀਆਂ ਤਾਂ
यो ਆਪਣੇ ਫਾਇਦੇ ਵਾਸਤੇ ਯੂਜ਼ ਨਹੀਂ ਕਰ ਸਕਦੇ, ਇਹ ਸਰਕਾਰੀ ਪ੍ਰਾਪਰਟੀ ਹੈ।
ਵੀਡੀਓ।
ਐਂਬੂਲੈਂਸ ਨਹੀਂ ਆਪਾਂ ਜਾਣਦੇ। ਨਹੀਂ ਜੀ, ਐਂਬੂਲੈਂਸ ਨਹੀਂ ਆਪਾਂ ਜਾਣਦੇ, ਕੋਈ ਸਾਧਨ ਵੀ ਲੱਗ ਗਏ ਤੇ ਸਾਨੂੰ ਦੇ ਦਿਓ। ਪਰ ਇਹੋ ਇੱਕ ਹੀ ਗਲਤ ਬਾਤ ਹੈ। ਆਜੋ ਤਲਾ ਆਜੋ, ਆਜੋ ਤਲਾ ਆਜੋ, ਆਜੋ।
ਆਜੋ ਨੀਚੇ ਆ ਜਾਓ ਬਾਈ।
ਆਜੋ ਤਲਾ ਆਜੋ।
ਆਜੋ ਨੀਚੇ ਜਾਓ।
ਆਜੋ ਅੱਗੇ ਜਾਓ ਬਾਈ। ਨਾ ਨਾ ਨਾ, ਕੋਈ ਇਨਕਾ ਕੋਈ ਕਸੂਰ ਨਹੀਂ। ਜਾਓ ਭਾਈ, ਜਾਓ ਜਾਓ।
ਹੋ ਗਿਆ।
भाई, थारा कोई कसूर नहीं था, मैं इसमें गलत सरकारी प्रॉपर्टी में गलत यूज कर तो तेरा ठीक है, तन्ने जाना, ये सरकारी प्रॉपर्टी है, गलत यूज कर रहे इसमें।
ड्यूटी पे।
नहीं तो मैं जाओ, पिछली टाकी खोल, का आईडी प्रूफ दिखा अपना।
अरे नहीं भैया, सुन।
नहीं, ये
ये देखो।
इसमें बंद कर यार। भैया,
ਆਈਟੀਆਈ ਬਾਰੇ ਬੰਦੇ ਲੱਦੇ ਤੇ ਆਈਟੀਆਈ ਬਾਰੇ।
क्या की कह
ਗੁਰਦਾਸਪੁਰ ਤੋਂ ਵੀ ਅਜਿਹੀਆਂ ਹੀ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨਾਂ ਵੱਲੋਂ ਹਾਈਵੇ ਤੇ ਬੀਐਸਐਫ ਦੇ ਟਰੱਕਾਂ ਨੂੰ ਰੋਕਿਆ ਗਿਆ। ਇਸ ਦੌਰਾਨ ਪੁਲਿਸ ਵੀ ਮੌਕੇ ਤੇ ਪਹੁੰਚੀ ਦਿਖਾਈ ਦਿੱਤੀ ਹੈ। ਕਾਫੀ ਸਮਾਂ ਪੁਲਿਸ ਤੇ ਕਿਸਾਨਾਂ ਵਿਚਾਲੇ ਗੱਲਬਾਤ ਹੁੰਦੀ ਦਿਖਾਈ ਦਿੱਤੀ ਹੈ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਬੀਐਸਐਫ ਦੀਆਂ ਗੱਡੀਆਂ ਨੂੰ ਅੱਗੇ ਜਾਣ ਦੀ ਇਜਾਜ਼ਤ ਦਿੱਤੀ ਗਈ।
ਜੇ ਰਾਤ ਨੂੰ ਪੂਰੀ ਉੱਥੇ ਫੋਰਸ ਤਾਇਨਾਤ, ਜੇ ਡੱਲੇਵਾਲ ਰਾਤ ਚੁੱਕਿਆ ਗਿਆ, ਫਿਰ ਤੁਸੀਂ ਇੱਥੇ ਕੀ ਕਰਨਾ?
ਇੱਥੇ ਕੀ ਕਰਨਾ ਆਪਾਂ?
ਕੋਈ ਨਹੀਂ, ਰੋਕ ਲਓ ਘੰਟਾ ਕੋਈ।
ਉਹ ਜੇ ਬੰਦ ਹੈ ਸਾਰੇ ਵਾਸਤੇ।
ਉਹ ਵੀ ਦੇਖੋ, ਬੀਐਸਐਫ ਵਾਲੇ ਆ, ਕਿਤੇ ਨਾ ਕਿਤੇ ਕੰਮ ਜਾਣ ਰਹੇ, ਕੋਈ ਇਨਫੋਰਮੇਸ਼ਨ ਦੀ ਕੋਈ ਨਾ ਕੋਈ ਗੱਲਾਂ ਹੁੰਦੀਆਂ ਨੇ। ਹੈ ਤੇ ਸਾਡੀ ਸੇਫਟੀ ਲਈ ਹੈ, ਫੌਜ ਤੇ ਹੈ ਵੀ ਸਾਡੀ ਸੇਫਟੀ ਲਈ ਹੈ।
ਸਾਡੇ ਵਰਗੇ
ਉਹ ਤੇ ਬਾਰਡਰ ਤੇ ਖਲੋਤੇ ਨੇ ਤਾਂ ਉਹਨਾਂ ਨੂੰ ਕੀ ਲੈਣ ਦੇਣਾ, ਉਹ ਤੇ ਸਾਡੀ ਸੇਫਟੀ ਲਈ ਖਲੋਤੇ ਵੀਰ ਜੀ।
6 ਮਹੀਨੇ ਦੀ ਗੱਲ ਹੈ, ਤੁਹਾਡੀ ਜ਼ਮੀਨਾਂ ਖੋਹੀਆਂ ਗਈਆਂ, ਤਨਖਾਹਾਂ ਕਿਸੇ ਨੂੰ ਨਹੀਂ ਮਿਲਣੀਆਂ।
ਉਹ ਯਾਰ, ਅਸੀਂ ਤੁਹਾਡੀ ਗੱਲ ਜੋ ਵੀ ਆ, ਜਿਹੜੇ ਬਾਰਡਰ ਤੇ ਸਾਡੇ ਲਈ ਖਲੋਤੇ ਆ, ਆਪਾਂ ਉਹਨਾਂ ਦੀ ਸਤਿਕਾਰ ਕਰੀਏ। ਨਹੀਂ, ਫੌਜ ਦੀ ਗੱਡੀ ਕਹਿੰਦੇ ਜਿਹੜੇ ਡਿਊਟੀਆਂ ਤੇ ਚੱਲੇ ਨੇ, ਬਾਰਡਰ ਤੇ ਚੱਲੇ, ਉਹਨਾਂ ਨੂੰ ਜਾਣ ਦਿਓ।
ਕੋਈ ਦੱਸੋ ਕਿਆ ਵਾ? ਅਸੀਂ ਤੁਹਾਡੇ ਨਾਲ ਖਲੋਤੇ ਸਵੇਰ ਮਾੜੀ ਕੱਚੀ ਪੱਤੀ ਬਣਾਈ ਆ, ਕੋਈ ਹੱਸਾ ਲਗਾ ਆਂਦਾ ਮੇਰੀ ਫਿਰ ਆ।
ਇਹ ਤੇ ਬਕਾਇਦਾ ਵਰਦੀ ਤੇ ਇਹ ਤੇ।
ਆ ਜਾਓ, ਡਿਊਟੀ ਲਾਈ ਬੰਦਿਆਂ ਦੀ ਮੇਰੇ ਵੀਰੋ, ਆ ਜਾਓ।
ਕੀ ਕੀ ਆ?
ਏਦਾਂ ਨਾ ਕਰੋ ਸ਼ੇਰੇ, ਨਹੀਂ ਆ ਬਾਕੀ ਆ ਜਾਓ ਸਾਰੇ, ਆਓ ਸਾਰੇ ਇੱਧਰ ਆ ਜਾਓ, ਆ ਜਾਓ।
ਇਸ ਦੇ ਨਾਲ ਹੀ ਅੰਮ੍ਰਿਤਸਰ 'ਚ ਵੀ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਾਫੀ ਮਸ਼ਹੂਰ ਹੀਰਾ ਪਨੀਰ ਵਾਲੀ ਦੀ ਦੁਕਾਨ ਖੁੱਲ੍ਹੀ ਨੂੰ ਲੈ ਕੇ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਦੁਕਾਨ ਨੂੰ ਬੰਦ ਕਰਵਾਇਆ ਗਿਆ।
ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣ ਡਿਆ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਭਰਾਵਾ, ਮੈਂ
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ ਦੱਸੋ? ਦੱਸੋ, ਆਹ ਕੀ ਕਰਨਾ ਜੇ? ਆਹ ਕੀ ਕਰਨਾ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆਹ ਵੇਖ ਸਾਰਾ ਕੁਝ।
ਧਰਿਆ ਨੇ
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ ਚੁੱਕ ਚੁੱਕ, ਖੜ ਅੰਦਰ। ਆ ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਛੱਡੂ ਸੁੱਟ। ਪ੍ਰਧਾਨ ਜੀ,
ਇਹ ਰਹੀ ਰੱਬ ਦੀ ਲੜਾਈ।
ਇਹ ਠੀਕ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਬੰਦ ਹੋ ਜਾਏਗੀ। ਹਫਤਾ ਸਵੇਰੇ ਬੰਦ ਸੀ।
ਉਹ ਜਾ ਕੇ ਉਹ ਤੂੰ
ਉਹ ਤੁਸੀਂ ਸੋਚ ਲਓ।
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਨੇ
ਹੈਂ?
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ? ਉਹ ਵੇ ਕਿੰਨਾ ਮਾਲ ਬਣਿਆ। ਉਧਰ ਆ, ਉਧਰ ਆ, ਉਧਰ ਆ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਇਹ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ। ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ। ਤੇ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ। ਦੁਕਾਨ ਖੋਲਣ ਲੱਗੇ ਅੱਜ 30 ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਦਾ ਸਾਥ ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ।
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਜੀ ਹਾਂ, ਪੰਜਾਬ ਬੰਦ ਦੇ ਅਸਰ ਦੌਰਾਨ ਕਈ ਥਾਵਾਂ ਤੋਂ ਇਸ ਤਰ੍ਹਾਂ ਦੇ ਹੰਗਾਮੇ ਦੀਆਂ, ਬਹਿਸਬਾਜ਼ੀ ਦੀਆਂ, ਤਕਰਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਿਲਹਾਲ ਦੇਖਣਾ ਹੋਵੇਗਾ ਕਿਸਾਨਾਂ ਦੇ ਇਸ ਪੰਜਾਬ ਬੰਦ ਦਾ ਅਸਰ ਆਉਣ ਵਾਲੇ ਦਿਨਾਂ 'ਚ ਕਿੰਨਾ ਹੁੰਦਾ ਹੈ। ਵੱਡਾ ਸਵਾਲ ਇਹੋ ਜਿਉਂ ਦਾ ਤਿਉਂ ਬਰਕਰਾਰ ਹੈ ਕਿ ਕਿਸਾਨ ਆਪਣੇ ਅੰਦੋਲਨ ਨੂੰ ਸਫਲ ਬਣਾ ਸਕਣਗੇ ਜਾਂ ਨਹੀਂ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। Bureau report, Jagbani TV.